ਹੈਲੋ ਫਰੈਂਡਸ, ਕੀ ਹਾਲ ਚਾਲ ਹੈ? ਅੱਜ ਆਪਾਂ ਬਣਾਉਣ ਜਾ ਰਹੇ ਹੈਗੇ ਹਾਂ ਕੱਦੂ ਦਾ ਰਾਇਤਾ। ਤੇ ਆਪਾਂ ਇੱਕ ਇਹਦੇ ਲਈ ਛੋਟਾ ਕੱਦੂ ਲਿੱਤਾ, ਬਹੁਤ ਛੋਟੇ ਸਾਈਜ਼ ਦੇ ਵਿੱਚ ਹੈ। ਇਹਨੂੰ ਆਪਾਂ ਕਰਾਂਗੇ ਕੱਦੂਕਸ। ਲਓ ਜੀ, ਕੱਦੂ ਨੂੰ ਆਪਾਂ ਲਿਆ ਹੈਗਾ ਚੰਗੀ ਤਰ੍ਹਾਂ ਧੋ, ਤੇ ਹੁਣ ਆਪਾਂ ਇਹਦੇ ਛਿਲਕੇ ਉਤਾਰਾਂਗੇ। ਛਿਲਕੇ ਉਤਾਰਨ ਤੋਂ ਬਾਅਦ ਇਹਨੂੰ ਸਲਾਈਸਸ ਦੇ ਵਿੱਚ ਕੱਟ ਕੇ ਤੇ ਆਪਾਂ ਕੱਦੂਕਸ ਕਰਾਂਗੇ, ਹਨਾ। ਕੱਦੂ ਦੀ ਤਸੀਰ ਬਹੁਤ ਠੰਡੀ ਹੁੰਦੀ ਤੇ ਗਰਮੀਆਂ ਦੇ ਵਿੱਚ ਇਹ ਰਾਇਤਾ ਬਹੁਤ ਹੀ ਫਾਇਦੇਮੰਦ ਹੁੰਦਾ ਹੈ, ਹਨਾ। ਪਹਿਲਾਂ ਨਾ ਅਸੀਂ ਰਾਇਤਾ ਬਣਾਉਂਦੇ ਹੁੰਦੇ ਸੀਗੇ ਜਦੋਂ ਅਸੀਂ ਛੋਟੇ ਛੋਟੇ ਹੁੰਦੇ ਸੀ ਨਾ, ਲੱਸੀ ਦਾ, ਹਨਾ। ਤੇ ਉਹ ਲੱਸੀ ਨੂੰ ਮਤਲਬ ਇੱਕ ਪੋਣਾ ਹੁੰਦਾ ਸੀ ਖੱਦਰ ਦਾ, ਹਨਾ, ਉਹਦੇ ਵਿੱਚ ਪਾ ਦਿੰਦੇ ਸੀਗੇ, ਬੰਨ੍ਹ ਦੇਣਾ ਉੱਤੋਂ ਉਹਨੂੰ, ਤੇ ਉਹ ਜਿਵੇਂ ਆਪਾਂ ਪਨੀਰ ਵਗੈਰਾ ਨੂੰ ਵੀ ਬੰਨ੍ਹ ਦਿੰਦੇ ਹਾਂ, ਉਸ ਟੈਕਨੀਕ ਨਾਲ ਉਹਨੂੰ ਬੰਨ੍ਹ ਦਿੰਦੇ ਸੀਗੇ, ਹਨਾ। ਬੰਨ੍ਹ ਕੇ ਉਹਦਾ ਪਾਣੀ ਪਾਣੀ ਲੱਸੀ ਦਾ ਜਿਹੜਾ ਅੱਡ ਹੋ ਜਾਂਦਾ ਸੀਗਾ, ਤੇ ਉਹ ਜਿਹੜਾ ਸੰਘਣਾ ਮਤਲਬ ਦਹੀਂ ਵਰਗਾ, ਹਨਾ, ਬੈਟਰ ਜਿਹਾ ਸੀ, ਉਹ ਅਲੱਗ ਹੋ ਜਾਂਦਾ ਸੀ। ਥੋੜ੍ਹੇ ਟਾਈਮ ਵਾਸਤੇ ਉਹਨੂੰ ਬੰਨ੍ਹ ਕੇ ਲਮਕਾ ਦਿੰਦੇ, ਮੰਨ ਲਓ ਥੱਲੇ ਕੋਈ ਭਾਂਡਾ ਰੱਖਤਾ, ਉਹ 'ਚ ਪਾਣੀ ਨਿਕਲੀ ਜਾਂਦਾ ਸੀ। ਮੋਸਟਲੀ ਲੇਡੀਜ਼ ਨਾ ਉਹਨੂੰ ਮੰਜੇ ਦੇ ਨਾਲ ਹੀ ਬੰਨ੍ਹਦੀਆਂ ਹੁੰਦੀਆਂ ਸੀਗੀਆਂ, ਜਿੰਨਾ ਕੁ ਮੈਨੂੰ ਯਾਦ ਆ ਵੀ ਸਾਡੇ ਆਂਢੀ ਗੁਆਂਢੀ ਜਿੰਨੇ ਬਣਾਉਂਦੇ ਸੀ, ਉਦੋਂ ਨਾ ਚਾਟੀ ਦੀ ਲੱਸੀ ਬਣਾਈ ਜਾਂਦੀ ਸੀ। ਚਟੂਰਿਆਂ ਦੇ ਵਿੱਚ ਲੱਸੀਆਂ ਹੁੰਦੀਆਂ ਸੀ, ਬਹੁਤ ਸਾਰੀ ਲੱਸੀ ਹੁੰਦੀ ਸੀਗੀ ਤੇ ਉਹਦਾ ਬਣਾਉਂਦੇ ਹੁੰਦੇ ਸੀ। ਤੇ ਉਹ ਇੰਨਾ ਜ਼ਿਆਦਾ ਟੇਸਟੀ ਹੁੰਦਾ ਸੀ, ਇੱਕੋ ਠੰਡਾ ਹੁੰਦਾ ਸੀ, ਹਨਾ, ਉਹਦੀ ਤਸੀਰ ਠੰਡੀ ਹੁੰਦੀ ਸੀਗੀ। ਤੇ ਫਿਰ ਉਹਦੇ ਵਿੱਚ ਜੋ ਮਰਜ਼ੀ ਪਾ ਲਾ, ਬੂੰਦੀ ਪਾਓ, ਹਨਾ, ਕੱਦੂ ਪਾਓ, ਪਕੌੜੀਆਂ ਵੀ ਚੱਕ ਈਵਨ ਕੇ ਪਾ ਦਿੰਦੇ ਹੁੰਦੇ ਸੀਗੇ, ਕੋਈ ਪਿਆਜ਼ ਕੱਟ ਕੇ ਪਾ ਲਓ, ਹਨਾ, ਖੀਰਾ ਵੀ ਕਈ ਪਾ ਲੈਂਦੇ ਹੈਗੇ ਆ, ਹਨਾ। ਜੋ ਵੀ ਮਤਲਬ ਤੁਸੀਂ ਪਾਉਣਾ ਚਾਹੁੰਦੇ ਹੈਗੇ ਉਹਦੇ ਵਿੱਚ ਪਾ ਸਕਦੇ ਹੈਗੇ। ਮੋਸਟਲੀ ਕੱਦੂ ਨੂੰ ਲੋਕੀ ਕਾਫੀ ਲਾਈਕ ਕਰਦੇ ਹੈਗੇ, ਇਹੀ ਪਾਉਂਦੇ ਸੀਗੇ। ਤੇ ਮੈਨੂੰ ਕਮੈਂਟ ਕਰਕੇ ਦੱਸਿਓ ਵੀ ਕਿਹਨੇ ਕਿਹਨੇ ਉਹ ਵਾਲਾ ਰਾਇਤਾ ਖਾਧਾ ਜਿਹੜਾ ਪੋਣੇ 'ਚ ਬੰਨ੍ਹ ਕੇ ਲੱਸੀ ਦਾ ਬਣਾਇਆ ਜਾਂਦਾ ਸੀ, ਹਨਾ। ਹੁਣ ਤਾਂ ਆਪਣੇ ਕੋਲੇ ਚਲੋ ਇਹੀ ਆਪਸ਼ਨ ਹੁੰਦੀ ਹੈ ਵੀ ਥੋੜ੍ਹਾ ਦਹੀਂ ਹੁੰਦਾ, ਵੈਸੇ ਅਸੀਂ ਤਾਂ ਘਰੇ ਜਮਾਉਂਦੇ ਹਾਂ, ਕਈ ਮੁੱਲ ਵੀ ਲੈ ਆਉਂਦੇ ਆ, ਹਨਾ। ਤੇ ਬਾਉਲ ਵਾਲਾ, ਹਨਾ, ਕੁੱਜੀਆਂ ਜਿਹੀਆਂ 'ਚ ਪਲਾਸਟਿਕ ਦੀਆਂ 'ਚ ਆਉਂਦਾ ਜਿਵੇਂ, ਹਨਾ, ਬਾਬਾ ਮਿਲਕ ਵਾਲਾ ਹੋ ਗਿਆ, ਅਮੂਲ ਵਾਲਾ ਹੋ ਗਿਆ। ਹੁਣ ਉਹੀ ਲੋਕ ਬਾਹਲਾ ਦਹੀਂ ਯੂਜ਼ ਕਰਦੇ ਆ, ਤੇ ਕਈ ਡੈਰੀਆਂ ਦੇ ਵਿੱਚ ਵੀ ਬਣਾਇਆ ਵਾ ਜਮਾਇਆ ਵਾ ਦਹੀਂ ਲੈ ਆਉਂਦੇ ਹੈਗੇ ਆ, ਹਨਾ। ਪਰ ਹਜੇ ਵੀ ਮੇਰੇ ਖਿਆਲ 'ਚ ਵੀ ਹੋਣਗੇ ਕੋਈ 70% ਲੋਕ ਜਿਹੜੇ ਆਪਦਾ ਘਰੇ ਹੀ ਜਮਾਉਂਦੇ ਆ, ਚਾਹੇ ਆਪਾਂ ਲੱਸੀ ਨਹੀਂ ਬਣਾਉਂਦੇ ਵੀ ਥੋੜ੍ਹੀ ਕੁਆਂਟਿਟੀ 'ਚ ਲੱਸੀ ਬਣਾਉਂਦੇ ਆ ਵੀ, ਉਹ ਚਟੋਰੀਆਂ ਚਾਟੀਆਂ ਵਾਲੀ ਤਾਂ ਗੱਲ ਬਹੁਤ ਘੱਟ ਹੈ, ਹਨਾ। ਰੇਅਰਲੀ ਪਿੰਡਾਂ ਦੇ ਵਿੱਚ ਹੀ ਉਹ 20% ਪਿੰਡਾਂ ਦੇ ਵਿੱਚ ਰਹਿ ਗਈ ਹੋਣੀ ਹੈ ਮੇਰੇ ਖਿਆਲ 'ਚ ਵੀ ਚਾਟੀ ਦੀ ਲੱਸੀ, ਉਹ ਵੀ ਜੇ ਮਤਲਬ ਤੌੜੀ ਵਾਲਾ ਦੁੱਧ ਰੱਖਦੇ ਹਾਂ ਆਪਾਂ, ਹਨਾ, ਕੜਿਆ ਵਾ ਦੁੱਧ। ਤੇ ਇਹ ਵੀ ਦੱਸਿਓ ਮੈਨੂੰ ਵੀ ਕੜਿਆ ਵਾ ਦੁੱਧ ਕਿਹਨੇ ਕਿਹਨੇ ਪੀਤਾ ਹੈ, ਹਨਾ। ਉਹਦਾ ਤਾਂ ਟੇਸਟ ਹੀ ਵੱਖਰਾ ਹੁੰਦਾ ਹੈ ਨਾ, ਕੜੇ ਹੋਏ ਦੁੱਧ ਦਾ, ਲਾਲ ਜਿਹਾ ਹੋ ਜਾਂਦਾ ਹੈਗਾ, ਤੇ ਉਹ ਲੱਸੀ ਵੀ ਉਹਦੀ ਅਲੱਗ ਟੇਸਟ ਹੁੰਦਾ ਲੱਸੀ ਕੜੇ ਦੇ ਦੁੱਧ ਦੀ। ਉਹ 'ਚ ਛਿੱਡੀਆਂ ਜਿਹੀਆਂ ਵੀ ਹੁੰਦੀਆਂ, ਛਿੱਡੀਆਂ ਕਹਿ ਦਿੰਦੇ ਆ ਜਾਂ, ਹਨਾ, ਮਲਾਈ ਦੇ ਮਤਲਬ ਟੁਕੜੇ ਜਿਹੇ ਬਣ ਜਾਂਦੇ, ਤੇ ਉਹਦਾ ਵੀ ਟੇਸਟ ਬਹੁਤ ਵਧੀਆ ਹੁੰਦਾ ਹੈ ਨਾ।
ਤੇ ਲਓ ਜੀ, ਇੱਥੇ ਆਪਾਂ ਕੱਦੂਕਸ ਚੰਗੀ ਤਰ੍ਹਾਂ ਕਰ ਲਿਆ ਹੈਗਾ। ਦੇਖੋ, ਧੋ ਤਾਂ ਆਪਾਂ ਪਹਿਲੇ ਲਿੱਤਾ ਸੀ, ਬਿਲਕੁਲ ਸਾਫ਼-ਸਾਫ਼ ਹੈ। ਤੇ ਇੱਧਰ ਆਪਾਂ ਇੱਕ ਪੈਨ ਦੇ ਵਿੱਚ ਪਾਣੀ ਰੱਖਤਾ ਹੈਗਾ ਹਨਾ, ਤੇ ਆਪਾਂ ਹੁਣ ਇਹਦੇ ਵਿੱਚ ਪਾਵਾਂਗੇ ਕੱਦੂ ਤੇ ਇਹਨੂੰ ਆਪਾਂ ਦੋ ਬੋਇਲ ਦੇਵਾਂਗੇ। 5-10, 5 ਮਿੰਟ ਤੱਕ ਇਹਨੂੰ ਅਸੀਂ ਬੋਇਲ ਕਰਾਂਗੇ। ਆਪਾਂ 5 ਮਿੰਟ ਤੱਕ ਬੋਇਲ ਕਰਾਂਗੇ। ਮੰਨ ਕੇ ਚੱਲੋ ਵੀ ਦੋ ਬੋਇਲ ਜੇ ਆ ਗਏ ਤੇ ਪੋਲਾ ਜਿਹਾ ਹੋ ਜੂ, ਆਪਾਂ ਨੂੰ ਪਤਾ ਲੱਗ ਜਾਂਦਾ ਹੈ ਨਾ। ਲਓ ਜੀ, ਆਪਾਂ ਇਹਨੂੰ ਹੁਣ ਢੱਕ ਕੇ ਰੱਖ ਦਿੰਦੇ ਆ ਤੇ ਇਹਦਾ ਬੋਇਲ ਜਿਹੜਾ ਆ ਜਾਊਗਾ। ਲਓ ਜੀ, ਇਹਨੂੰ ਬੋਇਲ ਆ ਚੁੱਕੇ ਹੈਗੇ ਚੰਗੀ ਤਰ੍ਹਾਂ ਤੇ ਆਪਾਂ ਹੁਣ ਕਰਤਾ ਹੈਗਾ ਗੈਸ ਬੰਦ। ਇਹਨੂੰ ਆਪਾਂ ਕੱਢ ਲਾਂਗੇ ਇੱਕ ਪੈਨ ਦੇ ਵਿੱਚ, ਪੁਣ ਲਾਂਗੇ ਇਹਨੂੰ ਆਪਾਂ ਤੇ ਬਾਅਦ ਵਿੱਚੋਂ ਇਹਨੂੰ ਨਿਚੋੜ ਕੇ ਇਹਦੇ 'ਚ ਠੰਡਾ ਪਾਣੀ ਪਾ ਦਾਂਗੇ ਆਪਾਂ। ਵਾਟਰ ਕੂਲਰ ਵਾਲਾ ਹੀ ਪਾਣੀ ਪਾ ਦਿੰਦੇ ਹਾਂ ਆਪਾਂ, ਚਿਲਡ ਵਾਟਰ। ਤੇ 10 ਮਿੰਟ ਲਈ ਇਹਨੂੰ ਰੱਖ ਲਾਂਗੇ ਆਪਾਂ, ਫਿਰ ਉਹ ਪਾਣੀ ਵੀ ਕੱਢ ਦਿਆਂਗੇ ਹਨਾ। ਜਿੰਨੀ ਵੀ ਇਹਦੀ ਹੀਟ ਹੋਊਗੀ ਸਭ ਨਿਕਲ ਜੂਗੀ। ਫਿਰ ਇਹਨੂੰ ਆਪਾਂ ਦਹੀਂ ਦੇ ਵਿੱਚ ਐਡ ਕਰਾਂਗੇ। ਜਿਹੜਾ ਆਪਾਂ ਨਾ ਜਮਾ ਕੇ ਰੱਖਿਆ ਨਾ ਰਾਤ ਵਾਲਾ ਦਹੀਂ, ਉਹਦੇ ਵਿੱਚ ਆਪਾਂ ਇਹਨੂੰ ਕਰ ਦਿਆਂਗੇ ਐਡ ਹੌਲੀ ਹੌਲੀ। ਤੇ ਲਓ ਜੀ, ਇਸ ਪੈਨ 'ਚ ਮੈਂ ਲੈ ਲਿਆ ਹੈਗਾ ਬਿਲਕੁਲ ਠੰਡਾ ਪਾਣੀ ਵਾਟਰ ਕੂਲਰ ਵਾਲਾ, ਤੇ ਇਹਦੇ ਵਿੱਚ ਆਪਾਂ ਇਹਨੂੰ ਪਾ ਦਿੰਦੇ ਹੈਗੇ ਆ, ਠੀਕ ਹੈ। ਓਹੋ, ਜ਼ਿਆਦਾ ਹੀ ਪਾਣੀ ਉਛਲ ਗਿਆ। ਤੇ ਆਪਾਂ ਇਹਨੂੰ 10 ਮਿੰਟ ਦੇ ਲਈ ਇਸ ਤਰ੍ਹਾਂ ਰੱਖਦੇ ਹੈਗੇ ਆ ਤੇ ਇਸ ਤੋਂ ਬਾਅਦ ਇਹਦੀ ਜਿਹੜੀ ਹੀਟ ਆ ਨਿਕਲ ਜੂਗੀ ਸਾਰੀ। ਤੇ ਲਓ ਜੀ, ਇੱਥੇ ਆਪਾਂ ਦਹੀਂ ਰੈਡੀ ਕਰ ਲਿਆ ਹੈਗਾ, ਇਹਨੂੰ ਮੈਸ਼ ਕਰ ਲਿਆ ਮੱਧਨੀ ਦੇ ਨਾਲ ਹਨਾ। ਫੁੱਟ ਜੇ ਹੁੰਦੇ ਨਾ ਜਿਹੜੇ, ਉਹਨਾਂ ਨੂੰ ਪੂਰੀ ਤਰ੍ਹਾਂ ਮਾਰ ਲਿਆ ਹੈਗਾ, ਫਿਰ ਬਹੁਤ ਹੀ ਅੱਛਾ ਸੁਪੀਰੀਅਰ ਜਿਹਾ ਬਣ ਜਾਂਦਾ ਹੈਗਾ ਰਾਇਤਾ। ਤੇ ਹੁਣ ਆਪਾਂ ਇਹਦੇ ਵਿੱਚ ਸਮਾਨ ਐਡ ਕਰਾਂਗੇ। ਸਭ ਤੋਂ ਪਹਿਲਾਂ ਤਾਂ ਆਪਾਂ ਇਹ ਦੇਖੋ ਆਪਣਾ ਠੰਡਾ ਹੋ ਚੁੱਕਾ ਹੈਗਾ ਪੂਰੀ ਤਰ੍ਹਾਂ ਹੀ, ਇਹਨੂੰ ਆਪਾਂ ਹੌਲੀ ਹੌਲੀ ਐਡ ਕਰਾਂਗੇ ਨਾ। ਇਸ ਤੋਂ ਬਾਅਦ ਆਪਾਂ ਤਾਜ਼ਾ ਹੀ ਜੀਰਾ ਜਿਹੜਾ ਭੁੰਨਿਆ ਹੈਗਾ, ਰੋਸਟ ਕੀਤਾ, ਇਸ ਤੋਂ ਬਾਅਦ ਅਸੀਂ ਉਹ ਐਡ ਕਰਾਂਗੇ। ਤੇ ਇੱਕ ਆਪਾਂ ਰੱਖੇ ਹੈਗੇ ਕੜੀ ਪੱਤੇ, ਕੜੀ ਪੱਤਾ ਐਡ ਕੀਤਾ। ਤੇ ਇਹ ਹੈਗੀ ਆਪਣੇ ਕੋਲੇ ਕਾਲੀ ਮਿਰਚ, ਠੀਕ ਹੈ, ਕਾਲੀ ਮਿਰਚ ਐਡ ਕਰੋ। ਇਹ ਹੈਗਾ ਕਾਲਾ ਨਮਕ, ਕਾਲਾ ਨਮਕ ਐਡ ਕਰ ਲਿਆ। ਤੇ ਕਈ ਲੋਕ ਪਸੰਦ ਕਰਦੇ ਹੈਗੇ ਆ ਰੈੱਡ ਮਿਰਚ ਪਾਉਣੀ, ਅਸੀਂ ਉਹ ਵੀ ਪਾ ਸਕਦੇ ਹੈਗੇ ਆ। ਤੇ ਦੂਸਰਾ ਸੇਂਧਾ ਨਮਕ ਵੀ ਐਡ ਕਰ ਸਕਦੇ ਹੈਗੇ ਆ ਰੈੱਡ ਮਿਰਚ ਦੀ ਥਾਂ। ਬਾਕੀ ਤੁਸੀਂ ਇਹਦੇ ਵਿੱਚ ਪਿਆਜ਼ ਵੀ ਕੱਟ ਕੇ ਪਾ ਸਕਦੇ ਹੈਗੇ ਆ ਨਾਲ, ਤੇ ਹਰੀ ਮਿਰਚ ਵੀ ਪਾ ਸਕਦੇ ਹੈਗੇ ਆ, ਪਰ ਮੈਂ ਉਹ ਨਹੀਂ ਪਾਉਣੀ ਹੈਗੀ ਕਿਉਂਕਿ ਇਹਦੀ ਲੁੱਕ ਇਸ ਤਰ੍ਹਾਂ ਹੀ ਬਹੁਤ ਅੱਛੀ ਬਣ ਗਈ ਹੈਗੀ ਹੈ ਨਾ। ਦੇਖੋ ਕਿੰਨਾ ਯੰਮੀ ਲੱਗ ਰਿਹਾ ਹੈਗਾ।
ਤੇ ਲਓ ਜੀ, ਇਹ ਫਾਈਨਲੀ ਆਪਣਾ ਰੈਡੀ ਹੋ ਚੁੱਕਾ ਹੈਗਾ ਰਾਇਤਾ, ਕੱਦੂ ਵਾਲਾ ਠੰਡਾ ਠਾਰ ਰਾਇਤਾ। ਇਹਨੂੰ ਆਪਾਂ ਰੱਖਾਂਗੇ ਫ੍ਰਿਜ 'ਚ ਤੇ ਨਾਲ ਆਪਾਂ ਇਹਦੇ ਲਈ ਚਟਨੀ ਵੀ ਤਿਆਰ ਕਰ ਲਈ ਹੈਗੀ ਆ। ਚਟਨੀ ਦੇ ਵਿੱਚ ਆਪਾਂ ਪਾਈਆਂ ਹੈਗੀਆਂ ਸੁੱਕੀਆਂ ਲਾਲ ਮਿਰਚਾਂ ਤੇ ਹਰੀਆਂ ਮਿਰਚਾਂ, ਅਦਰਕ ਤੇ ਪਿਆਜ਼। ਬਸ ਸਿਰਫ ਉਸ ਨੂੰ ਹੀ ਗ੍ਰਾਈਂਡ ਕਰਕੇ ਇੱਕ ਨੈਚੁਰਲੀ ਜਿਹੀ ਬਣਾਈ ਹੈ, ਕੋਈ ਤੜਕਾ ਨਹੀਂ ਲਾਇਆ ਹੈਗਾ। ਵੈਸੇ ਤਾਂ ਤੁਸੀਂ ਚਾਹੋ ਤਾਂ ਰਾਇਤੇ ਵਿੱਚ ਵੀ ਅਲੱਗ ਤੋਂ ਤੜਕਾ ਘਿਓ ਦਾ ਲਾ ਸਕਦੇ ਹੈਗੇ ਆ, ਹਨਾ। ਜਿਵੇਂ ਥੋੜ੍ਹਾ ਜਿਹਾ ਪਿਆਜ਼ ਲੈ ਲਿਆ ਤੇ ਘਿਓ ਲਾ ਕੇ ਤੇ ਉਹ ਵਿੱਚ ਇਹਦੇ ਵਿੱਚ ਤੁਸੀਂ ਐਡ ਕਰ ਸਕਦੇ ਹੈਗੇ ਆ। ਤੇ ਪਰ ਜਿੰਨੀਆਂ ਆਪਾਂ ਨੈਚੁਰਲੀ ਚੀਜ਼ਾਂ ਬਣਾਵਾਂਗੇ ਹਨਾ ਬਿਨਾਂ ਤੜਕੇ ਤੋਂ, ਉਨੀਆਂ ਜ਼ਿਆਦਾ ਬੈਸਟ ਹੁੰਦੀਆਂ। ਤੇ ਜੇ ਤੁਹਾਨੂੰ ਰੈਸਪੀ ਇਹ ਵਧੀਆ ਲੱਗੀ ਹੈ ਨਾ ਕੱਦੂ ਦੇ ਰਾਇਤੇ ਵਾਲੀ, ਤਾਂ ਤੁਸੀਂ ਮੇਰੇ ਚੈਨਲ ਨੂੰ ਸਬਸਕ੍ਰਾਈਬ ਕਰਨਾ ਤੇ ਵੀਡੀਓ ਨੂੰ ਲਾਈਕ, ਸ਼ੇਅਰ ਤੇ ਕਮੈਂਟ ਜ਼ਰੂਰ ਕਰਨਾ, ਠੀਕ ਹੈ। ਤੇ ਮਿਲਦੇ ਆ ਨੈਕਸਟ ਟਾਈਮ ਕਿਸੇ ਨਵੀਂ ਵੀਡੀਓ ਦੇ ਵਿੱਚ।